ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਹਰਦੀਪ ਸਿੰਘ। ਸੋ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਅੱਜ ਦਾ ਵਲੌਗ ਆਪਾਂ ਜੋ ਵੀ ਅੱਜ ਸਾਰੇ ਦਿਨ ਵਿੱਚ ਕਰਾਂਗੇ, ਉਹਦੇ ਬਾਰੇ ਆਪਾਂ ਸਾਰੀ ਵੀਡੀਓ ਤੁਹਾਨੂੰ ਸ਼ੇਅਰ ਕਰਾਂਗੇ। ਸੋ ਵੀਡੀਓ, ਸਾਰਾ ਵਲੌਗ ਜ਼ਰੂਰ ਵੇਖਣਾ, ਨਾਲ ਜੁੜੇ ਰਹੋ, ਪਿਆਰ ਬਣਾਈ ਰੱਖਿਓ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ। ਸੋ ਆਜੋ ਅੱਗੇ ਵੀਡੀਓ 'ਚ ਵੇਖਦੇ ਆ ਵੀ ਕੀ ਕੁਝ ਕਰਦੇ ਆ। ਆਪਣੇ ਨਾਲ ਜੁੜੇ ਸਾਰੇ ਵੀਰ ਭੈਣ ਭਰਾਵਾਂ ਨੂੰ ਇੱਕ ਰਿਕੁਐਸਟ ਹੈ ਵੀ ਗਰਮੀਆਂ ਆ ਗਈਆਂ, ਸੋ ਪੰਛੀਆਂ ਦਾ ਤੇ ਜੋ ਅਵਾਰਾ ਪਸ਼ੂ ਆ ਜਾਂ ਸੜਕਾਂ ਤੇ ਫਿਰਦੇ ਆ, ਉਹਨਾਂ ਦਾ ਵੀ ਆਪਾਂ ਧਿਆਨ ਰੱਖਣਾ। ਸੋ ਆਉਣ ਵਾਲੇ ਦਿਨਾਂ 'ਚ ਗਰਮੀ ਕਾਫੀ ਵਧਣੀ ਹੈ, ਸੋ ਇਸ ਵਾਸਤੇ ਪੰਛੀਆਂ ਵਾਸਤੇ ਭਾਂਡੇ ਜਾਂ ਆਲ੍ਹਣੇ ਜਿਵੇਂ ਵੀ ਦਰਖਤਾਂ ਦੇ ਨਾਲ ਬੰਨ੍ਹਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਸੋ ਉਮੀਦ ਕਰਦਾ ਤੁਸੀਂ ਸਾਥ ਦਿਓਗੇ। ਧੰਨਵਾਦ।
ਸੋ ਅੱਜ ਜਿਵੇਂ ਤੁਸੀਂ ਵੇਖ ਹੀ ਰਹੇ ਹੋ, ਆਪਾਂ ਮਿੱਟੀ ਤੋਂ ਬਣਿਆ ਹੋਇਆ ਬਰਤਨ ਇੱਕ ਨਿੰਮ ਨਾਲ ਬੰਨ੍ਹ ਦਿੱਤਾ। ਸੋ ਪੰਛੀ ਆਉਣਗੇ, ਇਹਦੇ ਵਿੱਚੋਂ ਪਾਣੀ ਪੀ ਕੇ ਆਪਦੀ ਪਿਆਸ ਬੁਝਾਉਣਗੇ, ਨਾਲੇ ਗਰਮੀ ਤੋਂ ਬਚਣਗੇ। ਸੋ ਨਾਲ ਹੀ ਆਹ ਇੱਕ ਰੋਸ਼ਨਦਾਨ ਵਿਹਲਾ ਸੀਗਾ, ਇਹਦੇ ਵਿੱਚ ਆਰਟੀਫਿਸ਼ਲ ਬਣੇ ਹੋਏ ਆਲ੍ਹਣੇ ਲਿਆਣ ਕੇ ਉਹ ਲਾ ਦਿੱਤਾ। ਇਹਦੇ ਵਿੱਚ ਚਿੜੀਆਂ ਨੇ ਆਲ੍ਹਣਾ ਬਣਾ ਲਿਆ, ਇੱਕ ਬੜੀ ਖੁਸ਼ੀ ਦੀ ਗੱਲ ਹੈ। ਸੋ ਆਹ ਦੋ, ਜਿਵੇਂ ਵਲੌਗ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡਾ ਇਲੈਕਟ੍ਰੀਸ਼ਨ ਦਾ ਕੰਮ ਆ। ਚਲੋ ਆਜੋ ਚੱਲਦੇ ਹਾਂ ਅੱਜ ਫਿਰ ਪਹਿਲੇ ਦਿਨ ਤੁਹਾਨੂੰ ਵਿਖਾਉਂਦੇ ਹਾਂ ਆਪਣਾ ਕੰਮ। ਸੋ ਅੱਜ ਹਰਿਆਣੇ ਤੋਂ ਰਾਜਸਥਾਨ ਦੀ ਐਂਟਰੀ ਕਰ ਰਹੇ ਹਾਂ। ਇਹ ਜੋ ਨਹਿਰ ਹੈ, ਇਹ ਇੰਦਰਾ ਕਨਾਲ ਨਹਿਰ ਹੈ, ਰਾਜਸਥਾਨ ਦੀ ਸਭ ਤੋਂ ਵੱਡੀ ਨਹਿਰ ਹੈ। ਇਹਦੇ ਉੱਤੋਂ ਦੀ ਆਪਾਂ ਲੰਘ ਕੇ ਰਾਜਸਥਾਨ ਦਾ ਬਾਰਡਰ ਕ੍ਰਾਸ ਕਰ ਚੁੱਕੇ ਹਾਂ। ਹੁਣ ਅੱਗੇ ਆਪਣਾ ਸਾਰਨੀ ਪਿੰਡ ਹੈ ਜੋ ਰਾਜਸਥਾਨ ਦਾ, ਉੱਥੇ ਆਪਣਾ ਫਿਟਿੰਗ ਦਾ ਕੰਮ ਚੱਲ ਰਿਹਾ, ਉੱਥੇ ਵਿਖਾਉਂਦੇ ਹਾਂ ਆਪਾਂ ਤੁਹਾਨੂੰ। ਸੋ ਜੁੜੇ ਰਹੋ ਨਾਲ। ਸੋ ਆਹ ਪਹੁੰਚ ਗਏ ਆਪਾਂ ਪਿੰਡ ਸਾਰਨੀ। ਇਹ ਆ ਗਿਆ ਸਰਕਾਰੀ ਸਕੂਲ, ਉਹ ਆ ਗਈ ਸਾਹਮਣੇ ਬਾਈ ਜੀ ਦੀ ਕੋਠੀ, ਜਿੱਥੇ ਆਪਾਂ ਫਿਟਿੰਗ ਕੀਤੀ ਹੈ। ਚਲੋ ਅੱਜ ਵਿਖਾਉਂਦੇ ਹਾਂ ਆਪਾਂ ਇੱਥੇ ਕੀ ਕੁਝ ਕਰਦੇ ਹਾਂ। ਸੋ ਜਿਵੇਂ ਵਲੌਗ ਦੇ ਸ਼ੁਰੂ ਵਿੱਚ ਮੈਂ ਕਿਹਾ ਸੀਗਾ ਪੰਛੀਆਂ ਬਾਰੇ, ਸੋ ਇੱਥੇ ਆਏ ਤਾਂ ਬਾਈ ਹੁਣਾਂ ਨੇ ਟੈਂਕੀ ਭੰਨੀ, ਉਹਦੇ ਵਿੱਚ ਆਲ੍ਹਣਾ ਸੀਗਾ ਤੋਤਿਆਂ ਦਾ, ਉਹਦੇ ਵਿੱਚ ਬੱਚੇ ਸੀਗੇ। ਸੋ ਬਾਈ ਹੁਣਾਂ ਨੇ ਬੜਾ ਪੁੰਨ ਦਾ ਕੰਮ ਕਰਿਆ, ਕਾਰਟੂਨ ਦੇ ਵਿੱਚ ਬੱਚਿਆਂ ਨੂੰ ਸੇਫ ਰੱਖ ਦਿੱਤਾ। ਸੋ ਇਹਨਾਂ ਦਾ ਘਰ ਵੀ ਬਣਿਆ ਰਹਿ ਗਿਆ। ਸੋ ਇਸੇ ਤਰ੍ਹਾਂ ਆਪਾਂ ਪੰਛੀਆਂ ਬਾਰੇ ਵੀ ਧਿਆਨ ਰੱਖੀਏ, ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਕਾਫੀ ਵਧਣੀ ਹੈ। ਜੀ ਹੁਣੀ ਪੁਰਾਣਾ ਘਰ ਭੰਨ ਰਹੇ ਸੀ ਆਪਦਾ, ਸੋ ਇਸ ਕਰਕੇ ਆਹ ਕੈਮਰਾ ਇੱਥੋਂ ਸ਼ਿਫਟ ਕਰਨਾ ਸੀਗਾ, ਉਸ ਵਾਸਤੇ ਬਾਈ ਜੀ ਹੁਣਾਂ ਨੇ ਸੱਦਿਆ ਸੀਗਾ। ਚਲੋ ਕਰਦੇ ਹਾਂ ਫਿਰ ਸ਼ਿਫਟ ਇਹਨੂੰ।
ਇੱਕ ਕੋਠੀ ਦਾ ਕੰਮ ਮੁਕੰਮਲ ਹੋ ਚੁੱਕਿਆ, ਬਿਜਲੀ ਫਿਟਿੰਗ ਦਾ ਆਲ ਓਵਰ ਕੰਮ ਕੰਪਲੀਟ ਹੋ ਚੁੱਕਿਆ। ਦੂਜੀ ਕੋਠੀ ਦਾ ਇੱਕ ਲੈਂਟਰ ਲੱਗ ਗਿਆ। ਸੋ ਉਹਦਾ ਕੰਮ ਸ਼ੁਰੂ ਕਰਨਾ ਬਾਈ ਹੋਣਾਂ ਨੇ, ਤੇ ਇਸ ਕਰਕੇ ਇਹ ਪੁਰਾਣਾ ਘਰ ਡਿਸਟਰੋਏ ਕੀਤਾ ਸਾਰਾ ਭੰਨ ਕੇ, ਇਹੀ ਇੱਟਾਂ ਕੰਮ ਲੈਣੀ। ਸੋ ਇਹ ਕੈਮਰੇ ਪਿੱਛੇ ਲੱਗੇ ਸੀਗੇ ਬੈਕ ਸਾਈਡ ਤੇ, ਉਹ ਚੇਂਜ ਕਰਨੇ ਆ, ਇਸ ਕਰਕੇ ਬੁਲਾਇਆ ਆਪਾਂ ਨੂੰ। ਚਲੋ ਕਰਦੇ ਹਾਂ ਇਹਨੂੰ ਸ਼ਿਫਟ, ਜੁੜੇ ਰਹੋ ਨਾਲ। ਲਓ ਜੀ, ਫਿਰ ਕੈਮਰਾ ਤੇ ਲਾਤਾ ਆਪਾਂ, ਕਰਤਾ ਮੁਕੰਮਲ ਕੰਮ ਬਾਈ ਜੀ ਹੋਣਾਂ ਦਾ। ਇਹ ਸ਼ਿਫਟ ਕਰਨਾ ਸੀਗਾ, ਸ਼ਿਫਟ ਕਰ ਦਿੱਤਾ। ਸੋ ਜੁੜੇ ਰਹੋ ਵਲੌਗ ਦੇ ਨਾਲ, ਅੱਗੇ ਅੱਗੇ ਵੇਖਦੇ ਰਹੋ ਕੀ ਕੁਝ ਕਰਦੇ ਆ। ਕੈਮਰਿਆਂ ਦਾ ਕੰਮ ਮੁਕੰਮਲ ਕਰਨ ਤੋਂ ਬਾਅਦ ਬਾਈ ਜੀ ਹੋਣਾਂ ਦਾ ਫੋਨ ਆ ਗਿਆ ਪਿੰਡ ਕਰੀ ਵਾਲਾ। ਚਲੋ ਚੱਲਦੇ ਆਂ ਫਿਰ ਆਪਾਂ, ਉਹੀ ਨਹਿਰ ਆ ਗਈ, ਫਿਰ ਚੱਲਦੇ ਆਂ ਪਿੰਡ ਕਰੀ ਵਾਲੇ, ਮਿਲਦੇ ਆਂ ਫਿਰ ਕਰੀ ਵਾਲੇ ਦੇ ਵਿੱਚ। ਪਹੁੰਚ ਗਏ ਕਰੀ ਵਾਲਾ, ਮਿਲਦੇ ਆਂ ਫਿਰ ਕੋਠੀ ਦੇ ਵਿੱਚ, ਵਿਖਾਉਣੇ ਤੁਹਾਨੂੰ ਆਪਾਂ ਕੀ ਕੁਝ ਕਰਿਆ ਇੱਥੇ, ਕਿੰਨਾ ਕੁ ਸੀਲਿੰਗ ਦਾ ਕੰਮ ਚੱਲ ਰਿਹਾ, ਕਿੰਨੀ ਕੁ ਵਾਇਰਿੰਗ ਕਰ ਦਿੱਤੀ, ਵਿਖਾਉਣੇ ਤੁਹਾਨੂੰ ਚੱਲ ਕੇ। ਸੋ ਇਹ ਹੈ ਜੀ ਆਪਣੀ ਵਰਕ ਸਾਈਟ, ਸਰਦਾਰ ਗੁਰਚਰਨ ਸਿੰਘ ਜੀ ਦੀ ਕੋਠੀ ਹੈ ਇਹ। ਇੱਥੇ ਆਪਣਾ ਵਰਕ ਚੱਲ ਰਿਹਾ, ਸੀਲਿੰਗ ਦੇ ਵਿੱਚ ਵਾਇਰਿੰਗ ਕਰ ਰਹੇ ਹਾਂ। ਸੋ ਆ ਜਾਓ, ਚੱਲਦੇ ਹਾਂ ਆਪਾਂ, ਐਂਟਰ ਕਰਦੇ ਹਾਂ ਅੰਦਰ। ਮੇਨ ਐਂਟਰੈਂਸ ਤੇ ਲੋਬੀ ਦੇ ਵਿੱਚ ਵਾਇਰਿੰਗ ਰਹਿ ਰਹੀ ਹੈ ਆਪਣੀ। ਸੋ ਇਹ ਅੱਜ ਕਰਨਾ ਹੈ ਆਪਾਂ, ਵਾਇਰਿੰਗ ਕਰਨੀ ਹੈ। ਬਾਕੀ ਕੁਝ ਪੱਥਰ ਵਾਲੇ ਵੀ ਲੱਗ ਰਹੇ ਆ ਨਾਲ ਨਾਲ ਆਪਣੇ, ਸੀਲਿੰਗ ਦਾ ਕੰਮ ਵੀ ਨਾਲ ਨਾਲ, ਪੀਓਪੀ ਵੀ ਹੋ ਰਹੀ ਹੈ। ਸੋ ਲੱਗੇ ਹੋਏ ਆ ਮਿਸਤਰੀ, ਆ ਦੇਖੋ, ਸੀਲਿੰਗ ਵਾਲੇ ਵੀ ਲੱਗੇ ਹੋਏ ਆ ਵਿੱਚ, ਪੀਓਪੀ ਕਰ ਰਹੇ ਆ। ਬਾਕੀ ਜ਼ਿਆਦਾ ਕੰਮ ਆਪਣਾ ਕੰਪਲੀਟ ਹੋ ਚੁੱਕਿਆ, ਸਿਰਫ ਇੱਕ ਲੌਬੀ ਐਂਟਰੈਂਸ ਰਹਿ ਗਈ ਹੈ ਜਾਂ ਇੱਕ ਦੋ ਬਾਥਰੂਮ ਪਏ ਆ। ਸੋ ਅੱਜ ਇਹੀ ਕਰਨ ਆਏ ਆ ਆਪਾਂ, ਜੁੜੇ ਰਹੋ ਨਾਲ।
ਲਓ ਜੀ, ਆਪਾਂ ਸੀਲਿੰਗ ਦੇ ਵਿੱਚ ਵਾਇਰਿੰਗ ਕਰ ਰਹੇ ਹਾਂ ਹੁਣ। ਜੇ ਕੋਈ ਇਲੈਕਟ੍ਰੀਸ਼ੀਅਨ ਭਰਾ ਮੇਰਾ ਵੀਡੀਓ ਵੇਖ ਰਿਹਾ ਤਾਂ ਉਹ ਜ਼ਰੂਰ ਦੱਸੇ ਵੀ ਤੁਸੀਂ ਸੀਲਿੰਗ ਦੇ ਵਿੱਚ ਫਲੈਕਸੀਬਲ ਪਾਈਪ ਵਰਤਦੇ ਹੋ ਜਾਂ ਹੋਰ ਕੁਝ ਵਰਤਦੇ ਹੋ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂ ਜਨਰਲ ਨੌਲੇਜ ਨਾਲ ਸਾਡਾ ਵੀ ਕੰਮ ਬੈਸਟ ਹੋ ਜਾਂਦਾ। ਸੋ ਜ਼ਰੂਰ ਦੱਸਣਾ। ਸੋ ਵੇਖਦੇ ਰਹੋ ਵੀਡੀਓ ਲਾਸਟ ਤੱਕ, ਸਾਰਾ ਵਲੋਗ ਤੁਹਾਨੂੰ ਪਸੰਦ ਆਊਗਾ। ਅੱਜ ਦੇ ਵਲੋਗ ਦੇ ਵਿੱਚ ਆਪਾਂ ਜਿਹੜੇ ਅੰਕਲ ਜੀ ਹੋਣਾਂ ਦੀ ਕੋਠੀ ਆਪਾਂ ਫਿਟਿੰਗ ਕਰ ਰਹੇ ਹਾਂ, ਗੁਰਚਰਨ ਸਿੰਘ ਜੀ, ਉਹਨਾਂ ਨਾਲ ਮੁਲਾਕਾਤ ਕਰਾਵਾਂਗੇ ਤੁਹਾਡੀ। ਉਹ ਸਾਨੂੰ ਪਤਾ ਲੱਗਿਆ ਵੀ ਉਹ ਵੀ ਪਾਕਿਸਤਾਨ ਤੋਂ ਵੰਡ ਦੇ ਵੇਲੇ ਤੇ ਰੌਲੇ ਪਏ ਸੀ ਸਨ 1947 ਦੇ ਵਿੱਚ, ਉਹ ਵੀ ਉੱਧਰੋਂ ਉੱਠ ਕੇ ਇੱਧਰ ਆਏ ਸੀਗੇ ਕਰੀਵਾਲਾ। ਸੋ ਅੱਜ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਆਪਾਂ ਤੁਹਾਡੀ ਵੀ ਕਿੱਥੋਂ ਉੱਠ ਕੇ ਆਏ ਸੀਗੇ, ਪਾਕਿਸਤਾਨ ਦੇ ਵਿੱਚ ਕਿਹੜਾ ਜ਼ਿਲ੍ਹਾ ਸੀ ਉਹਨਾਂ ਦਾ, ਪਿੰਡ ਸੀ, ਸ਼ਹਿਰ ਸੀ ਜਾਂ ਕਿੱਥੇ ਵੀ ਸੀ। ਸੋ ਜੁੜੇ ਰਹੋ ਵਲੋਗ ਦੇ ਨਾਲ, ਤੁਹਾਨੂੰ ਉਮੀਦ ਹੈ ਵੀ ਪਸੰਦ ਕਰੋਗੇ।
ਸੋ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਪਿਛਲੇ ਵਲੌਗਾਂ ਦੇ ਵਿੱਚ ਵੀ ਸਾਡਾ ਇਲੈਕਟ੍ਰੀਸ਼ੀਅਨ ਦਾ ਕੰਮ ਹੈ। ਸੋ ਅੱਜ ਪਿੰਡ ਕਰੀਵਾਲਾ, ਜ਼ਿਲ੍ਹਾ ਸਿਰਸਾ ਦੇ ਵਿੱਚ ਅਸੀਂ ਅੰਕਲ ਜੀ ਸਰਦਾਰ ਗੁਰਚਰਨ ਸਿੰਘ ਜੀ ਦੇ ਘਰੇ ਉਹਨਾਂ ਦੇ ਫਿਟਿੰਗ ਕਰ ਰਹੇ ਸੀਗੇ, ਸੀਲਿੰਗ ਦੇ ਵਿੱਚ ਤਾਰਾਂ ਪਾ ਰਹੇ ਸੀਗੇ। ਸੋ ਅੰਕਲ ਜੀ ਨੂੰ ਪੁੱਛਦੇ ਆ ਵੀ ਸਾਡਾ ਕੰਮ ਕਿਵੇਂ ਦਾ ਲੱਗਿਆ ਤੁਹਾਨੂੰ?
ਕੰਮ ਤੁਹਾਡਾ ਵਧੀਆ ਹੈ, ਬਹੁਤ ਵਧੀਆ ਹੈ ਹਰਦੀਪ ਸਿੰਘ ਜੀ।
ਅੱਛਾ, ਤੁਸੀਂ ਖੁਸ਼ ਹੋ ਸਾਡੇ ਤੋਂ?
ਹਾਂਜੀ, ਖੁਸ਼ ਹਾਂ ਅਸੀਂ।
ਠੀਕ ਹੈ। ਅੰਕਲ ਜੀ, ਤੁਸੀਂ ਜੱਦੀ ਕਰੀ ਵਾਲੇ ਦੇ ਜਾਂ ਪਿਛੋਕੜ ਪਾਕਿਸਤਾਨ ਦਾ ਜਾਂ ਕਿਤੋਂ ਦਾ?
ਨਹੀਂ, ਸਾਡੇ ਪਿਤਾ ਜੀ ਹਰਭਜਨ ਸਿੰਘ ਜੀ, ਸਾਡੇ ਦਾਦਾ ਸਰਦਾ ਸਿੰਘ ਜੀ, ਪਾਕਿਸਤਾਨ ਸ਼ੇਖੂਪੁਰਾ।
ਸ਼ੇਖੂਪੁਰਾ।
ਸ਼ੇਖੂਪੁਰਾ ਜ਼ਿਲ੍ਹਾ ਮਤਲਬ ਸਾਡੇ ਉੱਥੇ ਸੀ।
ਖਾਸ?
ਹਾਂ, ਖਾਸ ਸ਼ਹਿਰ ਸ਼ੇਖੂਪੁਰੇ ਵਿੱਚ ਰਹਿੰਦੇ ਸੀ।
ਠੀਕ ਹੈ ਜੀ।
ਤੇ ਸਟੇਸ਼ਨ ਤੋਂ ਉਰਲੇ ਬੰਨੇ ਸਾਡਾ ਜਿੱਥੇ ਇਹ ਸਿਗਨਲ ਪੈਂਦਾ ਸੀ, ਉਹਦੇ ਸਾਹਮਣੇ ਹੀ ਨਾਲ ਲਾਈਨ ਦੇ ਸਾਡਾ ਘਰ ਸੀ, ਚੁਬਾਰਾ ਸੀ।
ਠੀਕ ਹੈ। ਠੀਕ ਹੈ।
ਉੱਥੇ ਅਸੀਂ ਰਹਿੰਦੇ ਸੀ।
ਠੀਕ ਹੈ।
ਫਿਰ ਉੱਥੋਂ ਅਸੀਂ ਜਦੋਂ ਰੌਲਾ ਪਿਆ ਤੇ ਫਿਰ ਸਾਡਾ ਪਰਿਵਾਰ ਉੱਥੋਂ ਕੁਛ ਰਹਿ ਗਏ ਉੱਥੇ, ਕੁਝ ਅਸੀਂ ਘਰ ਆ ਗਏ ਵਾਪਸ ਇੱਧਰ ਭਾਰਤ ਦੇ ਵਿੱਚ, ਇੰਡੀਆ 'ਚ ਮਤਲਬ ਆਏ।
ਉੱਥੋਂ ਉੱਠ ਕੇ ਫਿਰ ਸਿਰਸਾ ਹੀ ਆਏ ਸਿੱਧੇ ਜਾਂ ਹੋਰ ਕਿਤੇ ਵੀ ਗਏ ਸੀ?
ਨਹੀਂ, ਉੱਥੋਂ ਅਸੀਂ ਪਹਿਲੋਂ ਤੇ ਸਰਕਾਰ ਨੇ ਸਾਨੂੰ ਉੱਥੇ ਕੈਂਪ ਦੇ ਵਿੱਚ ਇਕੱਠਿਆ ਕੀਤਾ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਸਾਨੂੰ ਸਤਿਗੁਰੂ ਪ੍ਰਤਾਪ ਸਿੰਘ ਜੀ ਸਾਡੇ, ਇਹਨਾਂ ਨੇ ਜ਼ਮੀਨ ਖਰੀਦੀ ਸੀ ਇੱਥੇ ਇਸ ਇਲਾਕੇ, ਜੀਵਨ ਨਗਰ ਦੇ ਇਲਾਕੇ 'ਚ।
ਠੀਕ ਹੈ।
ਤੇ ਸਾਨੂੰ ਤੇ ਜਿਹੜੀ ਅਲਾਟਮੈਂਟ ਹੋਈ ਸੀ, ਉਹ ਸਾਡੀ ਸਰਸੇ ਦੇ ਵਿੱਚ ਹੋਈ ਸੀ।
ਠੀਕ ਹੈ।
ਜਿੱਥੇ ਅੱਜ ਕੱਲ੍ਹ ਨਾਮਧਾਰੀ ਗੁਰਦੁਆਰਾ ਸਰਸੇ ਸ਼ਿਵਜੀ ਚੌਂਕ ਤੋਂ ਸਿੱਧੇ ਜਾਂਦੇ ਹਾਂ।
ਠੀਕ ਹੈ।
ਉੱਥੇ ਸੀ ਸਾਨੂੰ 4 ਕਨਾਲ ਅਲਾਟਮੈਂਟ ਹੋਈ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਫਿਰ ਉਹ ਜ਼ਮੀਨ ਵੇਚ ਕੇ ਕਰੀ ਵਾਲੇ 1 ਮਰੱਬਾ ਜ਼ਮੀਨ ਇੱਥੇ ਲਈ।
ਠੀਕ ਹੈ ਜੀ। ਹੁਣ ਉਦੋਂ ਤੋਂ ਲੈ ਕੇ ਕਿੰਨੇ ਸਾਲ ਹੋ ਗਏ ਕਰੀ ਵਾਲੇ ਰਹਿੰਦੇ?
ਕਰੀ ਵਾਲੇ ਤੇ ਸਾਡਾ ਜਨਮ ਹੀ ਇੱਥੇ ਕਰੀ ਵਾਲੇ ਹੋਇਆ ਹੈ ਤੇ ਸਾਡੇ ਪਿਤਾ ਜੀ
70-75 ਸਾਲ ਹੋ ਗਏ ਤੁਹਾਨੂੰ?
ਹਾਂਜੀ।
ਕਰੀ ਵਾਲੇ ਚ ਰਹਿੰਦੇ?
ਹਾਂਜੀ, ਇਹ ਅੰਦਾਜ਼ਾ ਅਸੀਂ 55 ਦੇ ਵਿੱਚ ਕਰੀ ਵਾਲੇ ਆ ਗਏ।
ਠੀਕ ਹੈ, ਸਿਰਸਾ ਛੱਡ ਕੇ।
ਸਿਰਸਾ ਛੱਡ ਕੇ।
ਠੀਕ ਹੈ, ਵੰਡ ਤੋਂ ਬਾਅਦ ਸਿਰਸਾ, ਸਿਰਸਾ ਤੋਂ ਬਾਅਦ ਕਰੀ ਵਾਲੇ ਜੱਦੀ।
ਹਾਂਜੀ। ਕਰੀ ਵਾਲੇ ਜੱਦੀ ਅਸੀਂ ਰਹਿੰਦੇ ਹਾਂ। ਇਸ ਤੋਂ ਬਾਅਦ ਫਿਰ ਅਸੀਂ ਸਾਡੇ 1966 ਦੇ ਵਿੱਚ ਸਾਡੇ ਦਾਦਾ ਜੀ ਨੇ, ਸੰਤ ਸਰਦਾ ਸਿੰਘ ਜੀ ਨੇ ਤੇ ਮਕਾਨ ਬਣਾਏ 1966 ਚ।
ਠੀਕ ਹੈ ਜੀ। ਉਹ ਜਿੱਥੇ ਆਪਾਂ ਹੁਣ ਫਿਟਿੰਗ ਕਰੀ ਜਾਂਦੇ।
ਜਿੱਥੇ ਹੁਣ ਫਿਟਿੰਗ ਕਰੀ ਜਾਂਦੇ ਹਾਂ, ਉਹ ਅਸੀਂ ਹੁਣ ਢਾਹ ਕੇ ਤੇ ਦੁਬਾਰਾ ਇੱਥੇ ਕੋਠੀ ਮਤਲਬ ਨਵੀਂ ਉਸਾਰ ਰਹੇ ਹਾਂ।
ਠੀਕ ਹੈ ਜੀ। ਸੋ ਇਹ ਸੀ ਸਾਡੇ ਅੰਕਲ ਜੀ ਗੁਰਚਰਨ ਸਿੰਘ ਜੀ। ਸੋ ਇਹਨਾਂ ਦਾ ਪਿਛੋਕੜ ਪਾਕਿਸਤਾਨ ਦੇ ਸ਼ੇਖੂਪੁਰਾ ਜ਼ਿਲ੍ਹੇ ਦੇ ਨਾਲ ਹੈ। ਸੋ ਜੋ ਵੀ ਮੇਰੇ ਵੀਰ ਭਰਾ ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਕੋਈ ਵੀਡੀਓ ਵੇਖਦੇ ਹੋਣ, ਸ਼ੇਖੂਪੁਰਾ ਦੇ ਵਿੱਚ ਜਿਹੜਾ ਰੇਲਵੇ ਲਾਈਨ ਸੀ, ਉਹਦੇ ਕੋਲ ਜਿਹੜਾ ਮੰਨ ਲਓ ਸਿਗਨਲ ਸੀ ਨਾ ਮੇਨ, ਉਹਦੇ ਕੋਲ ਕੋਈ ਕਿੱਲਾ ਕੁ ਹਟ ਕੇ ਇਹਨਾਂ ਦਾ ਘਰ ਸੀਗਾ। ਸੋ ਜੋ ਵੀ ਸੱਜਣ ਮਿੱਤਰ ਮੇਰੀ ਵੀਡੀਓ ਵੇਖਣ, ਉਹ ਐਡਰੈਸ ਜ਼ਰੂਰ ਪਤਾ ਕਰਨ ਵੀ ਹੈ। ਇਹਨਾਂ ਨੇ ਆਪਣੇ ਪਿਤਾ ਜੀ ਦਾ ਨਾਮ ਵੀ ਦੱਸਿਆ, ਦਾਦਾ ਜੀ ਦਾ ਨਾਮ ਵੀ ਦੱਸਿਆ। ਸੋ ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦੀ ਹਾਂ। ਸੋ ਪਿਆਰ ਦਿੰਦੇ ਰਹੋ। ਸੋ ਜਿਵੇਂ ਤੁਹਾਨੂੰ ਪਿਛਲੇ ਵਲੋਗਾਂ 'ਚ ਵੀ ਮੈਂ ਦੱਸਿਆ ਵੀ ਮੇਰਾ ਇਲੈਕਟ੍ਰੀਸ਼ਨ ਦਾ ਕੰਮ ਆ, ਕੋਠੀਆਂ ਦੇ ਠੇਕੇ ਲੈਂਦੇ ਹਾਂ, ਫਿਟਿੰਗ ਕਰਦੇ ਹਾਂ ਬਿਜਲੀ ਦੀ। ਸੋ ਅੱਜ ਜੋ ਸਾਰੇ ਦਿਨ ਵਿੱਚ ਅਸੀਂ ਬਿਜਲੀ ਫਿਟਿੰਗ ਕੀਤੀ ਆ, ਉਹਦੇ ਬਾਰੇ ਤੁਹਾਨੂੰ ਦੱਸਿਆ। ਸੋ ਉਮੀਦ ਕਰਦਾ ਵੀਡੀਓ ਨੂੰ ਪਸੰਦ ਕਰੋਗੇ। ਆਉਣ ਵਾਲੇ ਦਿਨਾਂ 'ਚ ਹੋਰ ਕੰਮ ਵੀ ਜੋ ਕਰਾਂਗੇ ਕੋਠੀਆਂ ਦੇ ਜਾਂ ਕੋਈ ਵੀ ਕੰਮ ਕਰਾਂਗੇ, ਤੁਹਾਨੂੰ ਵਿਖਾਉਂਦੇ ਰਵਾਂਗੇ। ਸੋ ਪਿਆਰ ਬਣਾਈ ਰੱਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ। ਸਾਡਾ ਚੈਨਲ SANJHA PANJAB, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਦੋਵੇਂ ਪੰਜਾਬ ਜਿੰਦਾਬਾਦ, ਇਨਸਾਨੀਅਤ ਜਿੰਦਾਬਾਦ, ਕਿਸਾਨੀ ਜਿੰਦਾਬਾਦ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਸੋ ਇੰਨਾ ਕੁਝ ਕਹਿੰਦਾ ਹੋਇਆ ਵਲੌਗ the and ਕਰਦੇ ਹਾਂ। ਸੋ ਸਾਰੇ ਵੀਰ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।